ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਜ਼ਿਆਦਾ ਟੇਸਟੀ, ਇੱਕਦਮ ਹਾਜ਼ਮੇਦਾਰ ਧਨੀਏ ਤੇ ਪੁਦੀਨੇ ਦੀ ਚਟਨੀ। ਬਿਲਕੁਲ ਦੇਸੀ ਸਟਾਈਲ ਨਾਲ ਬਣਾ ਕੇ ਤਿਆਰ ਕਰਾਂਗੇ, ਜਿਵੇਂ ਦੀ ਪਹਿਲਾਂ ਅਸੀਂ ਪਿੰਡਾਂ ਵਿੱਚ ਬਜ਼ੁਰਗ ਹੁੰਦੇ ਸੀ ਜਿਹੜੇ ਕੁੱਟ ਕੇ ਤਿਆਰ ਕਰਦੇ ਸੀਗੇ, ਸੇਮ ਉਸੇ ਤਰੀਕੇ ਨਾਲ ਅਸੀਂ ਬਣਾ ਕੇ ਤਿਆਰ ਕਰਾਂਗੇ। ਇੱਕਦਮ ਹਾਜ਼ਮੇਦਾਰ ਬਣ ਕੇ ਤਿਆਰ ਹੋਊਗੀ। ਤੇ ਇੱਕ ਟ੍ਰਿਕ ਵੀ ਦੱਸਾਂਗੇ ਤੁਹਾਨੂੰ ਵੀਡੀਓ ਦੇ ਲਾਸਟ ਵਿੱਚ ਕਿ ਇਹ ਅਸੀਂ ਚਟਨੀ ਨੂੰ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ ਇੱਕ ਹਫ਼ਤੇ ਲਈ, ਇਹਦਾ ਰੰਗ ਬਿਲਕੁਲ ਕਾਲਾ ਨਹੀਂ ਪਊਗਾ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਸ਼ੁਰੂ ਕਰਦੇ ਹਾਂ। ਧਨੀਆ ਤੇ ਪੁਦੀਨੇ ਦੀ ਚਟਨੀ ਬਣਾਉਣ ਲਈ ਮੈਂ 1 ਕੱਪ ਤੇ ਧਨੀਆ ਲਿਆ ਸੀ। ਇਹਦੀਆਂ ਜਿਹੜੀਆਂ ਬਰੀਕ ਵਾਲੀ ਡੰਡੀਆਂ ਹੁੰਦੀਆਂ ਉਹ ਅਸੀਂ ਨਾਲ ਹੀ ਲੈ ਲਾਂਗੇ, ਇਹਨਾਂ ਦਾ ਸਵਾਦ ਬਹੁਤ ਜ਼ਿਆਦਾ ਵਧੀਆ ਆਉਂਦਾ ਚਟਨੀ ਦੇ ਵਿੱਚ। ਤੇ 1 ਕੱਪ ਅਸੀਂ ਪੁਦੀਨੇ ਦੇ ਪੱਤੇ ਲਏ ਆ, ਇਹਨਾਂ ਨੂੰ ਵੀ ਅਸੀਂ ਧੋ ਕੇ ਲੈ ਲਿਆ ਆ, ਪੱਤੇ ਪੱਤੇ ਹੀ ਲੈਣੇ, ਡੰਡੀਆਂ ਨਹੀਂ ਲੈਣੀਆਂ। ਦੋ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ, 1 ਇੰਚ ਅਦਰਕ ਦਾ ਟੁਕੜਾ, ਇੱਕ ਟਮਾਟਰ ਤੇ ਇੱਕ ਪਿਆਜ਼ ਮੀਡੀਅਮ ਸਾਈਜ਼ ਦਾ, ਤੇ 1 ਚਮਚ ਇਹਦੇ ਵਿੱਚ ਪਾਵਾਂਗੇ ਅਸੀਂ ਅਨਾਰਦਾਨਾ। ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਅਨਾਰਦਾਨੇ ਨੂੰ ਮੈਂ ਪੀਸ ਕੇ ਰੱਖਿਆ ਹੋਇਆ ਮਿਕਸੀ ਦੇ ਜਾਰ ਵਿੱਚ ਨੂੰ। ਤੁਸੀਂ ਚਾਹੋ ਤਾਂ ਜੇ ਤੁਹਾਡੇ ਕੋਲ ਸਾਬਤਾ ਅਨਾਰਦਾਨਾ ਤਾਂ ਇਹਨੂੰ ਭਿਓ ਕੇ ਵੀ ਯੂਜ਼ ਕਰ ਸਕਦੇ ਹੋ। ਸਭ ਤੋਂ ਪਹਿਲਾਂ ਅੱਜ ਕੁੰਡੀ ਵਿੱਚ ਪਾਵਾਂਗੇ ਅਨਾਰਦਾਨਾ। ਅੱਜ ਅਸੀਂ ਇਹ ਚਟਨੀ ਕੁੰਡੀ ਸੋਟੇ ਵਿੱਚ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਹੀ ਦੇਸੀ ਤਰੀਕੇ ਨਾਲ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਅਨਾਰਦਾਨੇ ਨੂੰ ਅਸੀਂ ਚੰਗੀ ਤਰ੍ਹਾਂ ਬਰੀਕ ਤਰ੍ਹਾਂ ਪੀਸ ਲਾਂਗੇ। ਜੇ ਤੁਹਾਡਾ ਅਨਾਰਦਾਨਾ ਸਾਬਤਾ ਹੈਗਾ, ਤੁਸੀਂ 1 ਘੰਟੇ ਲਈ ਉਹਨੂੰ ਭਿਓ ਕੇ ਰੱਖ ਸਕਦੇ ਹੋ ਤੇ ਬਾਅਦ ਵਿੱਚ ਚਟਨੀ ਵਿੱਚ ਪਾ ਸਕਦੇ ਹੋ। ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਵਾਂਗੇ ਅਸੀਂ ਜੀਰਾ। ਇਹਦਾ ਸਵਾਦ ਵੀ ਬਹੁਤ ਜ਼ਿਆਦਾ ਵਧੀਆ ਆਊਗਾ ਚਟਨੀ ਦੇ ਵਿੱਚ। ਜਦੋਂ ਵੀ ਕਦੇ ਸਬਜ਼ੀ ਖਾਣ ਦਾ ਮਨ ਨਾ ਕਰੇ, ਕਿਉਂਕਿ ਗਰਮੀਆਂ ਵਿੱਚ ਸਬਜ਼ੀ ਖਾਣ ਦਾ ਮਨ ਨਹੀਂ ਕਰਦਾ, ਤਾਂ ਤੁਸੀਂ ਇਸ ਤਰੀਕੇ ਦੀ ਚਟਨੀ ਬਣਾ ਕੇ ਖਾ ਸਕਦੇ ਹੋ। ਇੱਕਦਮ ਹਾਜ਼ਮੇਦਾਰ ਤੇ ਬਹੁਤ ਜ਼ਿਆਦਾ ਸਵਾਦ ਬਣਦੀ ਹੈ ਇਹ ਚਟਨੀ। ਤੇ ਹਰੀਆਂ ਮਿਰਚਾਂ ਕੱਟ ਕੇ ਪਾ ਲਾਂਗੇ। ਹਰੀ ਮਿਰਚ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ, ਘੱਟ ਵੱਧ ਕਰ ਸਕਦੇ ਹੋ। ਤੇ ਨਾਲ ਇਹਦੇ ਵਿੱਚ ਅਸੀਂ ਅਦਰਕ ਪਾ ਲਵਾਂਗੇ। ਜੇ ਤੁਸੀਂ ਲਸਣ ਦਾ ਟੇਸਟ ਪਸੰਦ ਕਰਦੇ ਹੋ ਤਾਂ ਤੁਸੀਂ 2-3 ਕਲੀਆਂ ਇਹਦੇ ਵਿੱਚ ਲਸਣ ਦੀਆਂ ਵੀ ਪਾ ਸਕਦੇ ਹੋ। ਤੁਹਾਨੂੰ ਕੱਚਾ ਲਸਣ ਨਹੀਂ ਪਸੰਦ ਤਾਂ ਤੁਸੀਂ ਲਸਣ ਨੂੰ ਭੁੰਨ ਕੇ ਵੀ ਇਹਦੇ ਵਿੱਚ ਪਾ ਸਕਦੇ ਹੋ। ਇਹਨਾਂ ਨੂੰ ਅਸੀਂ ਬਰੀਕ ਪੀਸ ਕੇ ਤਿਆਰ ਕਰ ਲਾਂਗੇ ਇਸ ਤਰੀਕੇ ਨਾਲ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਧਨੀਆ ਤੇ ਪੁਦੀਨਾ। ਧਨੀਏ ਪੁਦੀਨੇ ਨੂੰ ਅਸੀਂ ਸੇਮ ਮਾਤਰਾ ਵਿੱਚ ਹੀ ਲਿਆ ਆ। ਬਹੁਤ ਜ਼ਿਆਦਾ ਟੇਸਟੀ ਇਹ ਚਟਨੀ ਬਣ ਕੇ ਤਿਆਰ ਹੋਊਗੀ। ਚੰਗੀ ਤਰ੍ਹਾਂ ਇਹਨੂੰ ਵੀ ਅਸੀਂ ਦਰਦਰਾ ਜਿਹਾ ਪੀਸ ਲਾਂਗੇ, ਜ਼ਿਆਦਾ ਬਰੀਕ ਪੇਸਟ ਨਹੀਂ ਬਣਾਉਣਾ, ਸਿਰਫ ਦਰਦਰਾ ਜਿਹਾ ਪੀਸ ਕੇ ਹੀ ਤਿਆਰ ਕਰਾਂਗੇ। ਤੇ ਹੁਣ ਇਹਦੇ ਵਿੱਚ ਅਸੀਂ ਹੋਰ ਮਸਾਲੇ ਵੀ ਐਡ ਕਰਾਂਗੇ ਨਾਲ। ਇਹਦੇ ਵਿੱਚ ਪਾਵਾਂਗੇ ਅਸੀਂ ਪਿਆਜ਼ ਜਿਹੜਾ ਅਸੀਂ ਲਿਆ ਸੀ, ਉਹਨੂੰ ਬਰੀਕ ਕੱਟ ਕੇ ਲੈ ਲੈਣਾ ਆ। ਕਿਸੇ ਵੀ ਚੀਜ਼ ਨੂੰ ਅਸੀਂ ਅਲੱਗ ਤੋਂ ਕੁੱਟ ਕੇ ਤਿਆਰ ਨਹੀਂ ਕਰਨਾ, ਇੱਕ ਤੋਂ ਬਾਅਦ ਇੱਕ ਚੀਜ਼ ਪਾ ਕੇ ਅਸੀਂ ਕੁੱਟੀ ਜਾਣੀ ਹੈ। ਇਸ ਤਰੀਕੇ ਨਾਲ ਸਾਡੀ ਚਟਨੀ ਬਣ ਕੇ ਤਿਆਰ ਹੋ ਜਾਂਦੀ ਆ।
ਜਿਹੜੇ ਸਬਜ਼ੀ ਖਾਣਾ ਪਸੰਦ ਨਹੀਂ ਕਰਦੇ, ਤੁਸੀਂ ਉਹਨਾਂ ਨੂੰ ਇਹ ਵਾਲੀ ਚਟਨੀ ਬਣਾ ਕੇ ਦਓਗੇ ਤਾਂ ਇੱਕ ਦੋ ਦੀ ਥਾਂ ਚਾਰ ਰੋਟੀਆਂ ਖਾਣਗੇ, ਇੰਨੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਊਗੀ। ਟਮਾਟਰ ਐਡ ਕਰ ਦਾਂਗੇ, ਅੱਧਾ ਚਮਚ ਪਾਵਾਂਗੇ ਨਮਕ ਦਾ ਤੇ ਅੱਧਾ ਚਮਚ ਇਹਦੇ ਵਿੱਚ ਪਾਵਾਂਗੇ ਅਸੀਂ ਅਮਚੂਰ ਪਾਊਡਰ ਦਾ। ਅਮਚੂਰ ਪਾਊਡਰ ਤੁਸੀਂ ਜ਼ਰੂਰ ਪਾਇਓ, ਇਹਦਾ ਸਵਾਦ ਬਹੁਤ ਜ਼ਿਆਦਾ ਵਧੀਆ ਆਊਗਾ ਚਟਨੀ ਦੇ ਅੰਦਰ। ਜੇ ਤੁਹਾਡੇ ਕੋਲ ਕਾਲਾ ਨਮਕ ਹੈਗਾ ਤਾਂ ਤੁਸੀਂ ਉਹ ਵੀ ਜ਼ਰੂਰ ਪਾਇਓ। ਮੇਰੇ ਕੋਲ ਨਹੀਂ ਸੀਗਾ, ਇਸ ਕਰਕੇ ਮੈਂ ਸਫੇਦ ਨਮਕ ਹੀ ਲੈ ਲਿਆ ਆ। ਇਹਨੂੰ ਅਸੀਂ ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸ ਕੇ ਹੀ ਤਿਆਰ ਕਰਾਂਗੇ, ਜ਼ਿਆਦਾ ਬਰੀਕ ਚਟਨੀ ਬਣਾ ਕੇ ਤਿਆਰ ਨਹੀਂ ਕਰਨੀ। ਥੋੜ੍ਹਾ ਜਿਹਾ ਦਰਦਰਾ ਜਿਹਾ ਹੀ ਕੁੱਟ ਕੇ ਤਿਆਰ ਕਰਾਂਗੇ, ਜਿਹੜੀ ਖਾਣ ਵਿੱਚ ਵੀ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਜ਼ਿਆਦਾ ਬਰੀਕ ਪੀਸੀ ਹੋਈ ਚਟਨੀ ਜਿਹੜੀ ਮਿਕਸੀ ਦੇ ਜਾਰ ਵਿੱਚ ਨੂੰ ਬਣਾਉਂਦੇ ਹਾਂ ਅਸੀਂ, ਉਹ ਜ਼ਿਆਦਾ ਸਵਾਦ ਨਹੀਂ ਲੱਗਦੀ। ਦੇਖੋ, ਇਸ ਤਰੀਕੇ ਦੀ ਦਰਦਰੀ ਜਿਹੀ ਪੀਸ ਕੇ ਤਿਆਰ ਕਰ ਲਈ ਆ। ਹੁਣ ਇਹਦਾ ਰੰਗ ਹੈ ਜਿਹੜਾ ਬਿਲਕੁਲ ਹਰਾ ਬਣਿਆ ਰਹੇ, ਇੱਕ ਹਫ਼ਤੇ ਤੱਕ ਵੀ ਇਹ ਖਰਾਬ ਨਾ ਹੋਵੇ, ਇਹਦੇ ਲਈ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਸਿਰਕਾ। ਚਿੱਟਾ ਸਿਰਕਾ ਹੁੰਦਾ ਜਿਹੜਾ ਅਸੀਂ ਅਚਾਰ ਵਿੱਚ ਪਾਉਂਦੇ ਹਾਂ, ਇੱਕ ਚਮਚ ਇਹਦੇ ਵਿੱਚ ਪਾ ਦੇਣਾ ਹੈ। ਇਹਦੇ ਨਾਲ ਜਿਹੜੀ ਚਟਨੀ ਦਾ ਰੰਗ ਵੀ ਹਰਾ ਬਣਿਆ ਰਹੂਗਾ ਤੇ ਇਹ ਇੱਕ ਹਫ਼ਤੇ ਤੱਕ ਤੁਸੀਂ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ, ਬਿਲਕੁਲ ਵੀ ਇਹ ਖਰਾਬ ਨਹੀਂ ਹੋਊਗੀ। ਸਾਡੀ ਚਟਨੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ ਤੇ ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ। ਤੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰਿਓ ਤੇ ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਓ।